ਸਤਿ ਸ੍ਰੀ ਅਕਾਲ ਜੀ। ਜਿਹੜੇ ਵੀ ਵਿਦਿਆਰਥੀ LPU ਤੋਂ distance education ਦੇ ਤਹਿਤ ਆਪਣੀ BA ਦੀ ਡਿਗਰੀ ਕਰ ਰਹੇ ਤੇ ਜੇਕਰ ਉਹਨਾਂ ਦਾ Semester ਪਹਿਲਾ ਆ ਤੇ ਉਹਨਾਂ ਦੇ ਕੋਲ ਇਤਿਹਾਸ ਦਾ ਵਿਸ਼ਾ ਹੈ, ਤਾਂ ਇਹ ਵੀਡੀਓ ਸੀਰੀਜ਼ ਅਸੀਂ ਖਾਸ ਉਹਨਾਂ ਦੇ ਲਈ ਜਿਹੜੀ ਹੈ ਸ਼ੁਰੂ ਕੀਤੀ ਹੋਈ ਹੈ, ਜਿਹਦੇ ਵਿੱਚ ਪਹਿਲੀ ਯੂਨਿਟ ਅਸੀਂ ਮੁਕੰਮਲ ਕਰ ਚੁੱਕੇ ਹਾਂ, ਉਹਦੀਆਂ ਦੋ ਵੀਡੀਓਜ਼ ਪੋਸਟ ਹੋ ਚੁੱਕੀਆਂ। ਅੱਜ ਦੀ ਤੀਜੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਟੌਪਿਕ ਪੜ੍ਹਾਂਗੇ, ਉਹ ਆ ਦੂਜੀ ਇਕਾਈ ਪੱਥਰ ਯੁੱਗ, ਜਿਹਨੂੰ stone age ਵੀ ਕਹਿ ਦਿੱਤਾ ਜਾਂਦਾ ਹੈ। ਇਹਨੂੰ ਇਹਨਾਂ ਨੇ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ, ਪਹਿਲਾ ਪੁਰਾਣਾ ਪੱਥਰ ਕਾਲ, ਫਿਰ ਦੂਸਰਾ ਜਿਹੜਾ ਹੈ ਨਵਾਂ ਪੱਥਰ ਕਾਲ, ਨਿਊ stone age. ਜਿਹੜਾ ਪੁਰਾਣਾ ਪੱਥਰ ਕਾਲ ਆ, ਜਿਹੜਾ ਮਨੁੱਖ ਦੀ ਉਤਪਤੀ ਦਾ ਇਤਿਹਾਸ ਆ, ਮਨੁੱਖ ਦੀ ਆਰੰਭਤਾ ਦਾ, ਮਨੁੱਖੀ ਜੀਵਨ ਦੀ ਆਰੰਭਤਾ ਦਾ ਜਿਹੜਾ ਇਤਿਹਾਸ ਆ, ਉਹ ਬੜੀ ਇੱਕ ਦਿਲਚਸਪ ਜਿਹੀ ਕਹਾਣੀ ਆ ਕਿ ਕਿਵੇਂ ਕਿਵੇਂ ਇਹਨੇ ਪਹਿਲਾਂ ਜਾਨਵਰਾਂ ਦੇ ਵਾਂਗੂ ਜੀਵਨ ਬਤੀਤ ਕਰਦਾ ਸੀਗਾ ਆਪਣਾ, ਫਿਰ ਹੌਲੀ ਹੌਲੀ ਜਿੱਦਾਂ ਇਹਦੇ ਮਨ ਦਾ ਵਿਕਾਸ ਹੁੰਦਾ ਰਿਹਾ, ਮਾਨਸਿਕ ਵਿਕਾਸ ਹੋਇਆ, ਮੈਂਟਲ ਡਿਵੈਲਪਮੈਂਟ ਹੋਈ, ਫਿਰ ਹੌਲੀ ਹੌਲੀ ਜਿਹੜਾ ਆ ਇਹਨੇ ਮਨੁੱਖੀ ਵਿਹਾਰ ਜਿਹੜੇ ਕਰਨੇ ਸ਼ੁਰੂ ਕਰ ਦਿੱਤੇ। ਹੁਣ ਜੇ ਅਸੀਂ ਆਪਣੇ ਆਸ-ਪਾਸ ਵੀ ਵੇਖੀਏ ਤੇ ਅਜੇ ਵੀ ਕਈ ਵਾਰ ਜਿੱਦਾਂ ਸਾਡੇ ਘਰਾਂ 'ਚ ਕਹਿੰਦੇ ਬੰਦਾ ਬਣ ਜਾ, ਉਹ ਜਿਹੜਾ ਆ ਮਨੁੱਖੀ ਵਿਹਾਰ ਸਿੱਖਣਾ, ਵਿਵਹਾਰ ਸਿੱਖਣ ਦੇ ਲਈ ਸਮਾਂ ਜਿਹੜਾ ਆ ਹਰ ਇੱਕ ਚੀਜ਼ ਨੂੰ ਲੱਗਦਾ ਹੈ। ਜਦੋਂ ਅਸੀਂ ਕੋਈ ਸਿੱਖਣਾ ਹੁੰਦਾ ਹੈ, ਹੌਲੀ ਹੌਲੀ ਮਨੁੱਖ ਜਿਹੜਾ ਡਿਵੈਲਪ ਹੁੰਦਾ ਗਿਆ, ਹੌਲੀ ਹੌਲੀ ਉਹ ਨਵੀਆਂ ਚੀਜ਼ਾਂ ਸਿੱਖਦਾ ਗਿਆ। ਜਿਵੇਂ ਪਹਿਲਾਂ ਅੱਗ ਬਾਲਣੀ ਨਹੀਂ ਸੀ ਆਉਂਦੀ, ਫਿਰ ਉਹਨੇ ਅੱਗ ਸਿੱਖੀ ਬਾਲਣੀ। ਫਿਰ ਉਹਨੇ ਜਿਹੜਾ ਕੱਚਾ ਮਾਸ ਖਾਂਦਾ ਸੀ, ਕੱਚੀਆਂ ਚੀਜ਼ਾਂ ਖਾਂਦਾ ਸੀ, ਉਹ ਪਕਾ ਕੇ ਖਾਣੀਆਂ ਸ਼ੁਰੂ ਕੀਤੀਆਂ। ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ, ਉੱਦਾਂ ਉੱਦਾਂ ਮਨੁੱਖੀ ਵਿਹਾਰ ਦੇ ਵਿੱਚ ਤਬਦੀਲੀ ਆਉਂਦੀ ਗਈ, ਉੱਦਾਂ ਉੱਦਾਂ ਉਹ ਡਿਵੈਲਪ ਹੁੰਦਾ ਗਿਆ, ਤਰੱਕੀ ਕਰਦਾ ਗਿਆ। ਅਨਸਿਵਿਲਾਈਜ਼ਡ ਸੀਗਾ ਪਹਿਲਾਂ, ਫਿਰ ਹੌਲੀ ਹੌਲੀ ਜਿਹੜਾ ਆ ਉਹ ਸਿਵਲਾਈਜ਼ ਹੋ ਗਿਆ। ਉਹਦੀ ਸਾਰੀ ਸਿਵਲਾਈਜੇਸ਼ਨ ਦੀ ਕਹਾਣੀ ਜਿਹੜੀ ਆ, ਉਹ ਅਸੀਂ ਪੱਥਰ ਯੁੱਗ ਦੇ ਸਮੇਂ ਕਿਵੇਂ ਦਾ ਜੀਵਨ ਸੀਗਾ, ਉਹ ਸਾਰਾ ਅਸੀਂ ਪੜ੍ਹਾਂਗੇ। ਸੋ ਜਿਹੜਾ ਪੁਰਾਣਾ ਪੱਥਰ ਕਾਲ ਸੀ, ਉਹਦੇ ਵਿੱਚ ਸਭ ਤੋਂ ਪਹਿਲਾਂ ਜੇ ਮਨੁੱਖ ਦੇ ਰਹਿਣ ਸਹਿਣ ਦੀ ਗੱਲ ਕਰੀਏ ਤੇ ਉਹਦਾ ਜਿਹੜਾ ਸਾਰਾ ਜੀਵਨ, ਸਾਰਾ ਸਮਾਂ ਸੀਗਾ, ਉਹ ਇਹੋ ਹੀ ਕਿ ਆਪਣੀ ਸੁਰੱਖਿਆ ਕਿਸੇ ਤਰ੍ਹਾਂ ਕੀਤੀ ਜਾਵੇ ਜੰਗਲੀ ਜਾਨਵਰਾਂ ਤੋਂ, ਕਿਉਂਕਿ ਆਸੇ-ਪਾਸੇ ਜਿਹੜਾ ਜੰਗਲਾਂ ਵਿੱਚ ਰਹਿਣ ਨੂੰ ਉਹਦੇ ਕੋਲ ਕੋਈ ਪੱਕਾ ਮਕਾਨ ਤੇ ਹੈ ਨਹੀਂ ਸੀ। ਅੱਜ ਅਸੀਂ ਦਰਵਾਜ਼ੇ ਬੰਦ ਕਰਕੇ ਸੇਫਟੀ ਦੇ ਨਾਲ ਸੌਂ ਜਾਂਦੇ ਹਾਂ, ਪਰ ਜਿਹੜਾ ਉਸ ਸਮੇਂ ਆ ਉਹ ਜੰਗਲਾਂ 'ਚ ਰਹਿੰਦਾ ਸੀ, ਰੁੱਖਾਂ ਦੀ ਛਾਵੇਂ ਸੌਂ ਜਾਂਦਾ ਸੀ, ਜਿੱਥੇ ਮਰਜ਼ੀ ਬਹਿ ਜਾਂਦਾ ਸੀ। ਉਸ ਸਮੇਂ ਦੇ ਮਨੁੱਖ ਦੇ ਕੋਲ ਰਹਿਣ ਨੂੰ ਕੋਈ ਪੱਕਾ ਮਕਾਨ, ਕੋਈ ਥਾਂ ਟਿਕਾਣਾ ਪੱਕਾ ਨਹੀਂ ਸੀ। ਘੁੰਮ ਫਿਰ ਕੇ ਆਪਣਾ ਜੀਵਨ ਬਤੀਤ ਕਰਦਾ ਸੀ ਤੇ ਸਭ ਤੋਂ ਮੁੱਢਲੀ ਲੋੜ ਉਹਨੂੰ ਇਹ ਸੀ ਕਿ ਆਪਣਾ ਜਿਹੜਾ ਢਿੱਡ ਭਰ ਜੇ, ਭੋਜਨ ਮਿਲ ਜੇ, ਤੇ ਦੂਜੀ ਚੀਜ਼ ਉਹਨੂੰ ਵੀ ਸੁਰੱਖਿਆ, ਜਾਨ ਬਚੀ ਰਵੇ ਕਿਸੇ ਤਰ੍ਹਾਂ ਜੰਗਲੀ ਜਾਨਵਰਾਂ ਤੋਂ। ਸੋ ਸਾਰੇ ਦਾ ਸਾਰਾ ਧਿਆਨ ਉਹਦਾ ਇਸੇ ਗੱਲ ਤੇ ਕੇਂਦਰਿਤ ਹੁੰਦਾ ਸੀਗਾ ਕਿ ਆਪਣੀ ਆਜੀਵਿਕਾ ਨੂੰ ਚਲਾ ਲੇ ਤੇ ਦੂਜਾ ਜਿਹੜਾ ਆ ਉਹ ਸੁਰੱਖਿਆ ਉਹਦੀ ਹੁੰਦੀ ਰਵੇ। ਫਿਰ ਉਹਦਾ ਰਹਿਣ ਸਹਿਣ ਦਾ ਸਟਾਈਲ ਤੇ ਇਹੋ ਹੀ ਰਿਹਾ। ਦੂਸਰਾ ਜਿਹੜਾ ਪੁਰਾਣਾ ਪੱਥਰ ਕਾਲ ਦੇ ਸਮੇਂ ਵਿੱਚ ਉਹਦੇ ਜੇ ਕੱਪੜੇ ਗਹਿਣਿਆਂ ਦੀ ਗੱਲ ਕਰੀਏ ਤੇ ਉਸ ਸਮੇਂ ਬਹੁਤਾਤ ਵਿੱਚ ਮਨੁੱਖ ਨੇ ਜਿਹੜਾ ਆ ਪਹਿਲਾਂ ਤੇ ਨਗਨ ਅਵਸਥਾ ਦੇ ਵਿੱਚ ਹੀ ਰਹਿੰਦਾ ਰਿਹਾ। ਫਿਰ ਹੌਲੀ ਹੌਲੀ ਜਿਵੇਂ ਉਹਨੂੰ ਸਮਾਜਿਕ ਲੋੜਾਂ ਮਹਿਸੂਸ ਹੋਈਆਂ ਜਾਂ ਆਪਣੇ ਸਰੀਰ ਨੂੰ ਮੌਸਮ ਦੇ ਪ੍ਰਭਾਵ ਤੋਂ ਬਚਾਉਣ ਲਈ, ਜਿਵੇਂ ਬਾਰਿਸ਼ਾਂ ਆਉਂਦੀਆਂ ਆ ਜਾਂ ਸਰਦੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜਾਂ ਗਰਮੀ ਲੱਗਦੀ ਹੈ ਬਹੁਤ ਜ਼ਿਆਦਾ, ਧੁੱਪ ਤੋਂ ਬਚਣ ਲਈ ਹੌਲੀ ਹੌਲੀ ਉਹਨੇ ਰੁੱਖਾਂ ਦੇ ਪੱਤਿਆਂ ਦੇ ਨਾਲ ਜਾਂ ਜਾਨਵਰਾਂ ਦੀ ਖੱਲ ਦੇ ਨਾਲ ਆਪਣੇ ਸਰੀਰ ਨੂੰ ਢੱਕਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਜਿਹੜਾ ਮਨੁੱਖ ਦੇ ਉਹ ਕੱਪੜੇ ਬਣੇ। ਫਿਰ ਉਹਦੇ ਤੋਂ ਬਾਅਦ ਗੱਲ ਆਉਂਦੀ ਆ ਕਿ ਪੁਰਾਣੇ ਪੱਥਰ ਕਾਲ ਦੇ ਵਿੱਚ ਉਹਦਾ ਜਦੋਂ ਉਹਨੂੰ ਆਪਣੇ ਸ਼ਿਕਾਰ ਲਈ, ਭੋਜਨ ਦੇ ਲਈ ਲੋੜ ਪੈਂਦੀ ਸੀਗੀ, ਉਹਦੇ ਲਈ ਔਜ਼ਾਰ ਕਿਹੜੇ ਕਿਹੜੇ ਵਰਤਦਾ ਸੀਗਾ। ਤੇ ਉਸ ਸਮੇਂ ਪੁਰਾਣੇ ਪੱਥਰ ਕਾਲ ਦੀ ਜੇ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਸਭ ਤੋਂ ਜ਼ਿਆਦਾ ਜਿਹੜੇ ਹਥਿਆਰ ਜਿਹੜੇ ਅਵਸ਼ੇਸ਼ਾਂ ਦੇ ਵਿੱਚ ਪ੍ਰਾਪਤ ਹੋਏ ਆ, ਉਹ ਪੱਥਰਾਂ ਦੇ ਹੀ ਬਣੇ ਹੋਏ ਆ। ਦੂਜੀ ਚੀਜ਼, ਉਹਨਾਂ ਦੇ ਵਿੱਚ ਨਵੇਂ ਪੱਥਰ ਕਾਲ ਦੇ ਵਿੱਚ ਜਿਹੜੇ ਆ ਥੋੜ੍ਹੇ ਜਿਹੇ ਉਹ ਸਵਾਰੇ ਗਏ। ਪਹਿਲਾਂ ਜਦੋਂ ਪੁਰਾਣਾ ਪੱਥਰ ਕਾਲ ਦਾ ਯੁੱਗ ਜਿਹੜਾ ਅਸੀਂ ਡਿਸਕਸ ਕਰ ਰਹੇ ਹਾਂ, ਉਹਦੇ ਵਿੱਚ ਜਿਹੜੇ ਹਥਿਆਰ ਸੀਗੇ ਉਹ ਬੇਢੰਗੇ ਜੇ, ਬੇਤਰਤੀਬੇ ਜੇ, ਜਿਵੇਂ ਕੋਈ ਕਿਸੇ ਜਾਨਵਰ ਦੀ ਹੱਡੀ ਕੋਈ ਤਿੱਖੀ ਮਿਲ ਗਈ ਜਾਂ ਕੋਈ ਜਾਨਵਰ ਦੀਆਂ ਹੱਡੀਆਂ ਤੋਂ ਕੋਈ ਢਾਂਚਾ ਕੋਈ ਇੱਦਾਂ ਦਾ ਮਿਲ ਗਿਆ ਜਿਹਦੇ ਨਾਲ ਕੋਈ ਕੰਮ ਲਿਆ ਜਾ ਸਕਦਾ, ਉਹਨੂੰ ਉਹਨੇ ਹਥਿਆਰ ਦੇ ਵਜੋਂ ਯੂਜ਼ ਕਰ ਲਿਆ। ਜਾਂ ਕੋਈ ਟਾਹਣੀ ਰੁੱਖ ਦੀ ਮੋਟੀ ਚੰਗੀ ਮਿਲ ਗਈ, ਉਹਨੂੰ ਉਹਨੇ ਬਤੌਰ ਹਥਿਆਰ ਵਰਤਣਾ ਸ਼ੁਰੂ ਕਰ ਲਿਆ, ਰੁੱਖਾਂ ਦੀਆਂ ਟਾਹਣੀਆਂ ਨੂੰ, ਲੱਕੜਾਂ ਨੂੰ। ਫਿਰ ਜਿਹੜਾ ਪੱਥਰ ਆ, ਦੋ ਪੱਥਰਾਂ ਨੂੰ ਭੰਨ ਕੇ ਉਹਦੇ ਵਿੱਚੋਂ ਇੱਕ ਪੀਸ ਜਿਹੜਾ ਕੱਢ ਲੈਂਦੇ ਸੀਗੇ, ਉਹ ਜਿਹੜਾ ਹਿੱਸਾ ਸੀ ਉਹਨੂੰ ਹਥਿਆਰ ਦੇ ਵਜੋਂ ਕਿਸੇ ਚੀਜ਼ ਨੂੰ ਛਿੱਲਣ ਦੇ ਲਈ, ਕਿਸੇ ਚੀਜ਼ ਨੂੰ ਕੱਟਣ ਦੇ ਲਈ, ਉਹ ਸਾਰਾ ਪੱਥਰ ਦੇ ਹਥਿਆਰਾਂ ਦੀ ਵਰਤੋਂ ਹੁੰਦੀ ਰਹੀ। ਤੇ ਧਿਆਨ ਰੱਖਣ ਯੋਗ ਗੱਲ ਆ ਕਿ ਜਦੋਂ ਪੁਰਾਣਾ ਪੱਥਰ ਕਾਲ ਦਾ ਦੌਰ ਚੱਲਦਾ ਹੈ, ਉਹਦੇ 'ਚ ਇਹਨੂੰ ਮਨੁੱਖ ਨੂੰ ਅੱਗ ਬਾਲਣੀ ਨਹੀਂ ਆਈ। ਅੱਗੇ ਅਸੀਂ ਜੇ ਉਹਦੇ ਖਾਣ ਪੀਣ ਦੀ ਵੀ ਗੱਲ ਕਰੀਏ ਤੇ ਭੋਜਨ ਦੇ ਵਿੱਚ ਆਜੀਵਿਕਾ ਦਾ ਸਾਧਨ ਉਹਦਾ ਇਹੋ ਹੀ ਸੀਗਾ ਕਿ ਇੱਕ ਤਾਂ ਕੰਦਮੂਲ। ਕੰਦਮੂਲ ਹੁੰਦਾ ਆ, ਵੈਸੇ ਤਾਂ ਜਿਹੜਾ ਕੰਦਮੂਲ ਹੁੰਦਾ ਉਹ ਹੁੰਦਾ ਜਿਹੜਾ ਧਰਤੀ ਦੇ ਹੇਠ ਚੀਜ਼ ਉੱਗਦੀ ਆ। ਜਿਵੇਂ ਅਜੋਕੇ ਸਮੇਂ ਗਾਜਰ, ਮੂਲੀ, ਜੋ ਵੀ ਸ਼ਲਗਮ ਵਗੈਰਾ ਜੋ ਕੁਝ ਵੀ ਅਸੀਂ ਬੀਜਦੇ ਆ ਨਾ, ਧਰਤੀ ਦੇ ਹੇਠਾਂ ਜਿਹੜੀ ਚੀਜ਼ ਉੱਗਦੀ ਆ, ਆਲੂ ਧਰਤੀ ਦੇ ਹੇਠਾਂ, ਜੋ ਕੁਝ ਵੀ ਧਰਤੀ ਦੇ ਹੇਠਾਂ ਹੁੰਦਾ ਆ, ਉਹ ਸਾਰਾ ਕੁਝ ਕੰਦਮੂਲ ਦੇ ਘੇਰੇ ਦੇ ਵਿੱਚ ਆਉਂਦਾ ਆ। ਉਸ ਸਮੇਂ ਜਿਹੜਾ ਆ ਉਹਦਾ ਭੋਜਨ ਜਿਹੜਾ ਹੈ ਡਿਪੈਂਡ ਕਰਦਾ ਸੀ, ਉਹਦਾ ਖਾਣ ਪੀਣ ਦੀ ਵਿਵਸਥਾ ਸਾਰੀ ਜਿਹੜੀ ਆ ਉਹ ਕੰਦਮੂਲ ਦੇ ਉੱਤੇ ਜਿਹੜਾ ਆ ਉਹ ਡਿਪੈਂਡਡ ਸੀਗਾ। ਕੰਦਮੂਲ ਖਾਂਦਾ ਸੀਗਾ, ਰੁੱਖਾਂ ਤੋਂ ਫਲ ਜਿਹੜਾ ਉਹਨੂੰ ਪ੍ਰਾਪਤ ਹੁੰਦਾ ਹੈ ਖਾਣ ਵਾਲਾ, ਉਹ ਖਾ ਲੈਂਦਾ ਸੀਗਾ। ਦੂਜਾ ਜਿਹੜਾ ਆ ਜਾਨਵਰਾਂ ਦਾ ਮਾਸ, ਕਿਉਂਕਿ ਉਸ ਸਮੇਂ ਅੱਗ ਦੀ ਖੋਜ ਜਿਹੜੀ ਪੁਰਾਣੇ ਪੱਥਰ ਕਾਲ ਦੇ ਵਿੱਚ ਨਹੀਂ ਹੋਈ ਸੀ, ਕੱਚਾ ਹੀ ਮਾਸ ਜਿਹੜਾ ਆ ਉਹ ਖਾ ਲੈਂਦੇ ਸੀਗੇ ਤੇ ਆਪਣਾ ਜੀਵਨ ਜਿਹੜਾ ਬਤੀਤ ਕਰਦੇ ਸੀ, ਸਰਵਾਈਵ ਕਰਦੇ ਸੀ ਕਿਸੇ ਨਾ ਕਿਸੇ ਤਰੀਕੇ, ਜੋ ਕੁਝ ਵੀ ਉਹਨਾਂ ਨੂੰ ਖਾਣ ਨੂੰ ਮਿਲ ਜਾਂਦਾ ਸੀ। ਕਹਿਣ ਤੋਂ ਭਾਵ ਕਿ ਇੱਕ ਜਾਨਵਰਾਂ ਵਾਂਗੂ ਹੀ ਜੀਵਨ ਸੀਗਾ। ਥੋੜ੍ਹਾ ਥੋੜ੍ਹਾ ਉਹਨੇ ਡਿਵੈਲਪ ਹੋਣਾ, ਥੋੜ੍ਹੀ ਥੋੜ੍ਹੀ ਸਮਝ ਉਹਦੀ ਬਣਨੀ ਸ਼ੁਰੂ ਹੋ ਗਈ, ਜਿਹਦੇ ਨਾਲ ਉਹਨੇ ਕੁਝ ਔਜ਼ਾਰ ਬਣਾ ਲਏ, ਆਪਣਾ ਭੋਜਨ ਥੋੜ੍ਹਾ ਬਹੁਤਾ ਕੱਟ ਕੇ ਆਪਣਾ ਖਾ ਸਕਦਾ ਸੀਗਾ। ਕੋਈ ਬਹੁਤਾ ਜ਼ਿਆਦਾ ਉਹਨੂੰ ਕੋਈ ਸਮਝ ਨਹੀਂ ਸੀ। ਉਹਦੇ ਤੋਂ ਬਾਅਦ ਰਹਿਣ ਸਹਿਣ ਦੀ ਗੱਲ ਹੋ ਗਈ। ਫਿਰ ਆਉਂਦੀ ਆ ਕਲਾ ਤੇ ਸੰਗੀਤ ਦੀ ਗੱਲ ਜੇ ਕਰੀਏ।
ਤੇ ਉਹ ਕਿਤੇ ਨਾ ਕਿਤੇ ਮਨੁੱਖ ਦੇ ਅੰਦਰ ਹੀ ਇਹ ਚੀਜ਼ ਜਿਹੜੀ ਆ ਰੱਬ ਵੱਲੋਂ ਹੀ ਪੈਦਾ ਹੋਈ ਹੈ ਸ਼ੁਰੂ ਤੋਂ ਹੀ, ਆਦਿ ਮਨੁੱਖ ਤੋਂ ਹੀ, ਆਦਿ ਮਾਨਵ ਜਿਹਨਾਂ ਨੂੰ ਆਦਿ ਮਾਨਵ ਕਹਿ ਲੈਂਦੇ ਆ, ਉਹਨਾਂ ਤੋਂ ਹੀ ਇਹ ਚੀਜ਼ ਚੱਲਦੀ ਆਉਂਦੀ ਹੈ ਕਿ ਜਿਹੜੀਆਂ ਖੋਜਾਂ ਬਾਅਦ ਵਿੱਚ ਖੁਦਾਈਆਂ ਤੋਂ ਵੀ ਚੀਜ਼ਾਂ ਪ੍ਰਾਪਤ ਹੋਈਆਂ ਨਾ, ਉਹਨਾਂ ਤੋਂ ਵੀ ਕੁਝ ਵਾਦ ਯੰਤਰ ਜਿਹੜੇ ਵਜਾਉਣ ਵਾਲੇ, ਹਵਾ ਨਾਲ ਵਜਾਉਣ ਵਾਲੇ ਵਾਦ ਯੰਤਰ ਹੁੰਦੇ ਆ, ਜਿਹੜਾ ਉਹਨਾਂ ਨੂੰ ਹਵਾ ਨਾਲ ਪਲੇ ਕਰਨ ਵਾਲੇ ਇੰਸਟਰੂਮੈਂਟ ਜਿਹੜੇ ਇੱਦਾਂ ਦੀਆਂ ਕੁਝ ਚੀਜ਼ਾਂ ਪ੍ਰਾਪਤ ਹੋਈਆਂ। ਫਿਰ ਕੁਝ ਜਿਹੜਾ ਆ ਉਸ ਸਮੇਂ ਪੱਥਰਾਂ ਦੇ ਉੱਤੇ ਜਿਵੇਂ ਉਹ ਜਾਨਵਰਾਂ ਨੂੰ ਦੇਖਦਾ ਸੀਗਾ ਜਾਂ ਜਿਹੜੀ ਵੀ ਚੀਜ਼ ਨੂੰ ਓਬਜ਼ਰਵ ਕਰਦਾ ਸੀਗਾ। ਹੁਣ ਵੇਖੋ, ਜਿਵੇਂ ਉਦਾਹਰਣ ਲਈਏ ਕਿ ਕੋਈ ਕਵੀ ਆ, ਉਹਨੇ ਜਿੱਦਾਂ ਜਿੱਦਾਂ ਦੀ ਦੁਨੀਆ ਓਬਜ਼ਰਵ ਕੀਤੀ ਹੁੰਦੀ, ਜਿੱਦਾਂ ਜਿੱਦਾਂ ਦੇ ਰੰਗ ਢੰਗ ਵੇਖੇ ਹੁੰਦੇ, ਉੱਦਾਂ ਦੀ ਕਵਿਤਾ ਲਿਖ ਲੈਂਦਾ। ਕੋਈ ਚਿੱਤਰਕਾਰ ਆ, ਹੁਣ ਅਜੋਕੇ ਸਮੇਂ 'ਤੇ ਸਾਡੇ ਕੋਲ ਕੈਨਵਸ ਆ ਗਏ ਆ, ਬਹੁਤ ਸਾਰੀਆਂ ਸਹੂਲਤਾਂ, ਪੇਪਰ ਦੇ ਉੱਤੇ ਡਰਾਇੰਗ ਕਰਦੇ ਆ ਲੋਕੀ, ਕੈਨਵਸ 'ਤੇ ਆਪਣੇ ਚਿੱਤਰ ਬਣਾਉਂਦੇ ਆ। ਤੇ ਉਸ ਸਮੇਂ ਕੋਈ ਇੱਦਾਂ ਦੇ ਸਾਧਨ ਨਹੀਂ, ਉਹਨੇ ਪੱਥਰਾਂ ਦੇ ਉੱਤੇ ਉਹ ਜਿੱਦਾਂ ਦੀਆਂ ਚੀਜ਼ਾਂ ਵੇਖਦਾ ਸੀ, ਜੋ ਜੋ ਵੀ ਉਹਦੀ ਅਬਜ਼ਰਵੇਸ਼ਨ ਸੀਗੀ, ਜੋ ਜੋ ਕੁਝ ਵੇਖਦਾ ਸੀ, ਜਾਨਵਰਾਂ 'ਚ ਹੀ ਰਹਿੰਦਾ ਸੀ, ਜਾਨਵਰ ਹੀ ਜ਼ਿਆਦਾ ਦਿਖਣੇ ਜਾਂ ਰੁੱਖ ਬੂਟੇ ਦੇਖਣੇ, ਉਹਨਾਂ ਦੇ ਚਿੱਤਰ ਉਹਨੇ ਜਿਵੇਂ ਵੀ ਉਹਦੇ ਕੋਲ ਉਕੇਰੇ ਗਏ ਜਾਂ ਕਿਸੇ ਚੀਜ਼ ਦੇ ਨਾਲ ਜਾਂ ਪੱਥਰਾਂ ਦੇ ਨਾਲ, ਪੱਥਰ ਦੇ ਉੱਤੇ ਉਹ ਉਕੇਰੇ ਹੋਏ ਖੁਦਾਈ ਤੋਂ ਬਾਅਦ ਜਿਹੜੇ ਪ੍ਰਾਪਤ ਹੋਏ। ਕਿਹਾ ਜਾ ਸਕਦਾ ਹੈ ਕਿ ਉਸ ਸਮੇਂ ਵੀ, ਪੁਰਾਣੇ ਪੱਥਰ ਕਾਲ ਦੇ ਸਮੇਂ ਵੀ ਉਹਨਾਂ ਨੂੰ ਕਲਾ 'ਚ ਦਿਲਚਸਪੀ ਸੀ ਜਾਂ ਆਪਣੀ ਕੋਈ ਸੰਗੀਤ ਦੇ ਵਿੱਚ ਦਿਲਚਸਪੀ ਜਿਹੜੀ ਹੈ ਮੰਨੀ ਜਾ ਸਕਦੀ ਹੈ। ਫਿਰ ਉਸ ਤੋਂ ਬਾਅਦ ਅਗਲਾ ਸਟੈਪ ਆਉਂਦਾ ਹੈ ਕਿ ਧਾਰਮਿਕ ਭਾਵਨਾਵਾਂ ਕਿਹੋ ਜਿਹੀਆਂ ਸੀਗੀਆਂ ਉਹਦੀਆਂ, ਕਿਉਂਕਿ ਇਤਿਹਾਸਕਾਰ ਬੜੇ ਇੱਦਾਂ ਵੀ ਲਿਖਦੇ ਆ ਕਿ ਜਦੋਂ ਅੱਗ ਦੀ ਖੋਜ ਕਰਦਾ ਹੈ ਮਨੁੱਖ, ਫਿਰ ਉਹਨੂੰ ਅੱਗ ਜਿਹੜੀ ਆ ਮਹਾਂ ਸ਼ਕਤੀਸ਼ਾਲੀ, ਆਪਣੇ ਤੋਂ ਜਿਹੜੀ ਵੀ ਚੀਜ਼ ਤਗੜੀ ਲੱਗਦੀ ਹੈ ਨਾ ਮਨੁੱਖ ਨੂੰ, ਉਹ ਉਹਦੇ ਥੱਲੇ ਲੱਗ ਕੇ ਚੱਲਦਾ ਆ, ਉਹਨੂੰ ਮੱਥਾ ਟੇਕਣਾ ਸ਼ੁਰੂ ਕਰ ਦਿੰਦਾ ਜਿਹਦੇ ਤੋਂ ਜਿਹੜਾ ਤਗੜਾ ਹੁੰਦਾ ਹੈ, ਸਿੱਧੀ ਗੱਲ ਹੈ। ਤੇ ਮਨੁੱਖ ਦੇ ਸੁਭਾਅ 'ਚ ਹੀ ਹੈ ਇਹ ਗੱਲ। ਸੋ ਕਈ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਕਿ ਅੱਗ ਦੀ, ਪਾਣੀ ਦੀ ਪੂਜਾ ਵੀ ਇਸੇ ਕਰਕੇ ਮਨੁੱਖਾਂ ਨੇ ਸ਼ੁਰੂ ਕੀਤੀ। ਤੇ ਜੇ ਗੱਲ ਕਰੀਏ ਆਪਾਂ ਪੁਰਾਣੇ ਪੱਥਰ ਕਾਲ ਦੀਆਂ ਧਾਰਮਿਕ ਭਾਵਨਾਵਾਂ ਦੀ ਲੋਕਾਂ ਦੀ, ਤੇ ਉਸ ਸਮੇਂ ਇਹ ਮੰਨਿਆ ਜਾਂਦਾ ਆ ਕਿ ਕਿਉਂਕਿ ਕੋਈ ਉਹਦਾ ਠੋਸ ਸਬੂਤ ਉਸ ਸਮੇਂ ਧਰਮ ਦੀ ਮਾਨਤਾ ਦਾ ਨਹੀਂ ਮਿਲਿਆ, ਕੋਈ ਵੀ ਪ੍ਰਾਪਤ ਨਹੀਂ ਹੋਇਆ, ਜਿਹਦੇ ਤੋਂ ਇਤਿਹਾਸਕਾਰਾਂ ਨੇ ਇਹ ਅੰਦਾਜ਼ਾ ਲਾਇਆ ਕਿ ਹੋ ਸਕਦਾ ਹੈ ਕਿ ਉਹ ਮਨੁੱਖ ਜਿਹੜਾ ਆ ਉਹਦਾ ਸਾਰੇ ਦਾ ਸਾਰਾ ਸਮਾਂ ਜਿਹੜਾ ਆ ਉਹ ਬਤੀਤ ਹੁੰਦਾ ਸੀ ਆਪਣੀ ਜੀਵਨ ਨੂੰ ਸਰਵਾਈਵ ਕਰਨ ਦੇ ਲਈ, ਆਪਣੀ ਜਾਨ ਬਚਾਉਣ ਦੇ ਲਈ ਤੇ ਜਾਂ ਭੋਜਨ ਪ੍ਰਾਪਤੀ ਦੇ ਲਈ, ਆਪਣਾ ਢਿੱਡ ਭਰਨ ਦੇ ਲਈ। ਸੋ ਜ਼ਿਆਦਾ ਵਧੇਰੇ ਸਮਾਂ ਕਿਉਂਕਿ ਉਹਦਾ ਸਾਰਾ ਰੁੱਝਾ ਰਹਿੰਦਾ ਸੀ ਦਿਨੇ ਰਾਤ ਇਸੇ ਕੰਮ ਦੇ ਵਿੱਚ ਹੀ ਕਿ ਆਪਣੀ ਜਾਨ ਨੂੰ ਕਿਵੇਂ ਬਚਾ ਲਾਂ ਜਾਂ ਆਪਣਾ ਭੋਜਨ ਦਾ ਪ੍ਰਬੰਧ ਕਰ ਲਵਾਂ, ਕਿਤੇ ਕੋਈ ਖਾਣ ਨੂੰ ਮਿਲ ਜਾਵੇ। ਜਿਵੇਂ ਜਾਨਵਰਾਂ ਦੇ ਨਿਆਈਂ, ਜਿਵੇਂ ਜਾਨਵਰ ਕਰਦੇ ਆ ਕਿ ਸਾਰਾ ਦਿਨ ਆਪਣਾ ਭੋਜਨ ਟੋਲਦੇ ਫਿਰਦੇ ਰਹਿੰਦੇ ਆ, ਉੱਦਾਂ ਮਨੁੱਖ ਵੀ ਭੋਜਨ ਦੀ ਭਾਲ 'ਚ ਤੁਰਿਆ ਫਿਰਦਾ ਰਹਿੰਦਾ ਸੀ ਸਾਰਾ ਦਿਨ। ਘੁਮੱਕੜ ਜੀਵਨ ਸੀ, ਕਿਤੇ ਰਹਿਣ ਸਹਿਣ ਨੂੰ ਕੋਈ ਥਾਂ ਟਿਕਾਣਾ ਉਹਦਾ ਹੈ ਨਹੀਂ ਸੀ ਪੱਕਾ, ਰੁੱਖਾਂ ਦੀ ਛਾਵੇਂ ਸੌਂ ਜਾਂਦਾ ਸੀ ਤੇ ਉਹਦਾ ਕਰਕੇ ਉਹਦਾ ਸਾਰਾ ਹੀ ਸਮਾਂ ਇਹਦੇ 'ਚ ਬਤੀਤ ਹੋ ਜਾਂਦਾ ਸੀ। ਉਹਦੇ 'ਚ ਧਾਰਮਿਕ ਭਾਵਨਾਵਾਂ ਦਾ ਕੋਈ ਚਿੰਨ੍ਹ ਜਿਹੜਾ ਪੁਰਾਣੇ ਪੱਥਰ ਕਾਲ ਦੇ ਵਿੱਚ ਜਿਹੜਾ ਸਾਨੂੰ ਨਹੀਂ ਮਿਲਦਾ। ਪੁਰਾਣਾ ਪੱਥਰ ਕਾਲ ਜਿਹੜਾ ਆ ਉਹਦੇ ਵਿੱਚ ਕੋਈ ਧਾਰਮਿਕਤਾ ਉਹਨਾਂ ਮਨੁੱਖਾਂ ਦੇ ਵਿੱਚ ਜਿਹੜੀ ਆ ਉਹ ਇਤਿਹਾਸਕਾਰ ਨਹੀਂ ਮੰਨਦੇ ਕਿ ਉਹਦੇ 'ਚ ਹੋਊਗੀ।
ਸੋ ਇਹ ਸੀਗਾ ਪੁਰਾਣਾ ਪੱਥਰ ਕਾਲ। ਹੁਣ ਅਸੀਂ ਅੱਗੇ ਪੜ੍ਹਾਂਗੇ ਨਵਾਂ ਪੱਥਰ ਕਾਲ, ਜਿਹੜਾ ਨਿਊ stone age, ਉਹਦੇ 'ਚ ਮਨੁੱਖੀ ਜੀਵਨ ਕਿਵੇਂ ਦਾ ਸੀਗਾ, ਉਹਦਾ ਵਰਤਾਰਾ ਕਿਵੇਂ ਦਾ ਸੀਗਾ। ਨਵੇਂ ਪੱਥਰ ਯੁੱਗ ਦੇ ਵਿੱਚ ਮਨੁੱਖ ਨੇ ਜਿਹੜਾ ਬਹੁਤ ਸਾਰਾ ਵਿਕਾਸ ਕਰ ਲਿਆ ਸੀਗਾ ਐਜ਼ ਕੰਪੈਰੀਟਿਵ ਟੂ ਪੁਰਾਣਾ ਪੱਥਰ ਯੁੱਗ, ਜਿਹੜਾ ਓਲਡ stone age ਆ, ਉਹਦੇ ਮੁਕਾਬਲੇ ਕਾਫੀ ਹੱਦ ਤੱਕ ਉਹਦਾ ਜੀਵਨ ਜਿਹੜਾ ਵਿਕਸਿਤ ਹੋ ਚੁੱਕਾ ਸੀਗਾ। ਜਿਵੇਂ ਕਿ ਪੁਰਾਣੇ ਪੱਥਰ ਕਾਲ ਦੇ ਵਿੱਚ ਮਨੁੱਖ ਨੂੰ ਕੋਈ ਕੱਪੜੇ ਪਾਉਣ ਦਾ ਕੋਈ ਬਹੁਤਾ ਗਿਆਨ ਨਹੀਂ ਸੀਗਾ ਤੇ ਨਵੇਂ ਪੱਥਰ ਕਾਲ ਤੱਕ ਪਹੁੰਚਦਿਆਂ ਪਹੁੰਚਦਿਆਂ, ਇਸ ਯੁੱਗ ਦੇ ਇਸ ਸਮੇਂ ਤੱਕ ਪਹੁੰਚਦਿਆਂ ਉਹਨੇ ਜਿਹੜਾ ਆ ਥੋੜ੍ਹਾ ਬਹੁਤਾ ਆਪਣੇ ਕੱਪੜਿਆਂ ਨੂੰ ਵੀ ਸਵਾਰ ਲਿਆ, ਆਪਣੇ ਕੱਪੜੇ ਪਾਉਣ ਦਾ ਵੀ ਉਹਨੂੰ ਢੰਗ ਆ ਗਿਆ, ਚੰਗੀ ਤਰ੍ਹਾਂ ਆਪਣੇ ਸਰੀਰ ਨੂੰ ਢੱਕਣਾ ਸ਼ੁਰੂ ਕਰ ਦਿੱਤਾ। ਉਹਦੇ ਤੋਂ ਬਾਅਦ ਜੇ ਗਹਿਣਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨੇ ਜਿਹੜਾ ਆ ਸਿੱਪੀਆਂ ਦੇ, ਦਰਿਆਵਾਂ 'ਚੋਂ ਮਿਲਣ ਵਾਲੇ, ਸਮੁੰਦਰਾਂ 'ਚੋਂ ਮਿਲਣ ਵਾਲੀਆਂ ਚੀਜ਼ਾਂ ਜਿਹੜੀਆਂ ਨਦੀਆਂ ਤੋਂ ਪ੍ਰਾਪਤ ਹੁੰਦੀਆਂ, ਉਹਨਾਂ ਪੱਥਰਾਂ, ਸਿੱਪੀਆਂ, ਘੋਗਿਆਂ ਦੇ ਜਿਹੜੇ ਗਹਿਣੇ ਬਣਾਉਣੇ ਸ਼ੁਰੂ ਕੀਤੇ। ਫਿਰ ਹੌਲੀ ਹੌਲੀ ਨਵੇਂ ਪੱਥਰ ਯੁੱਗ ਦੇ ਵਿੱਚ ਹੀ ਉਹਨੇ ਜਿਹੜਾ ਆ ਆਪਣੇ ਮੈਟਲ ਦੇ ਵੀ ਗਹਿਣੇ ਜਿਹੜੇ ਆ ਬਣਾਉਣੇ ਸ਼ੁਰੂ ਕਰ ਲਏ ਸੀਗੇ। ਮਨੁੱਖਾਂ ਨੇ ਆਪਣੇ ਪਾਉਣ ਦੇ ਲਈ, ਆਪਣੀ ਸੁੰਦਰਤਾ ਦੇ ਲਈ, ਖਾਸ ਕਰ ਔਰਤਾਂ ਜਿਹੜੀਆਂ ਆ, ਉਹਨਾਂ ਨੇ ਗਹਿਣੇ ਪਾਉਣੇ ਸ਼ੁਰੂ ਕਰ ਦਿੱਤੇ ਸੀਗੇ। ਉਸ ਤੋਂ ਬਾਅਦ ਜੇ ਨਵੇਂ ਪੱਥਰ ਯੁੱਗ ਦੇ ਹਥਿਆਰਾਂ ਦੀ, ਔਜ਼ਾਰਾਂ ਦੀ ਗੱਲ ਕਰੀਏ ਤੇ ਉਹ ਜਿਹੜੇ ਆ ਬਲੱਡ ਸਟੋਨ ਤੇ ਹੋਰ ਜਿਹੜੇ ਨਵੇਂ ਤਰੀਕੇ ਦੇ ਪੱਥਰ ਉਹਨਾਂ ਨੇ ਵਰਤ ਕੇ ਤੇ ਆਪਣੇ ਹਥਿਆਰ ਜਿਹੜੇ ਆ ਉਹਨਾਂ ਨੂੰ ਇੱਕ ਪ੍ਰੋਪਰ ਸ਼ੇਪ ਦੇਣੀ ਸ਼ੁਰੂ ਕਰ ਦਿੱਤੀ। ਕਿਉਂਕਿ ਜਿਵੇਂ ਪਹਿਲਾਂ ਪੁਰਾਣੇ ਪੱਥਰ ਕਾਲ ਵਿੱਚ ਬੇਢੰਗੇ ਜਿਹੇ ਸਿਰਫ ਪੱਥਰ ਨੂੰ ਕੰਮ ਲਈ ਵਰਤਿਆ ਜਾਂਦਾ ਸੀਗਾ, ਤੋੜ ਲਿਆ, ਉਹਦਾ ਹਿੱਸਾ ਤਿੱਖਾ ਕਰ ਲਿਆ, ਉਹਨੂੰ ਵਰਤ ਲਿਆ। ਨਵੇਂ ਪੱਥਰ ਕਾਲ ਦੇ ਵਿੱਚ, ਨਵੇਂ ਪੱਥਰ ਯੁੱਗ ਦੇ ਵਿੱਚ ਜਿਹੜਾ ਆ ਮਨੁੱਖ ਨੇ ਆਪਣੇ ਹਥਿਆਰਾਂ ਨੂੰ ਪ੍ਰੋਪਰ ਲੱਕੜ ਦਾ ਹੱਥਾ ਉਹਨਾਂ ਦੇ ਵਿੱਚ ਲੱਗਾ ਹੋਇਆ ਸੀ, ਜਿਹੜੇ ਨਵੇਂ ਪੱਥਰ ਯੁੱਗ ਦੇ ਹਥਿਆਰ ਮਿਲੇ ਆ। ਫਿਰ ਉਹਨਾਂ ਨੂੰ ਇੱਕ ਕਿਸੇ ਨੂੰ ਤਿਕੋਣਾ ਆਕਾਰ ਦੇ ਲਿਆ, ਕਿਸੇ ਨੂੰ ਅਰਧ ਚੰਦਰਕਾਰ ਆਕਾਰ ਦੇ ਲਿਆ, ਉਹਨੂੰ ਆਕਾਰ ਦੇਣਾ, ਉਹਨੂੰ ਸ਼ੇਪ ਦੇ ਵਿੱਚ ਲਿਆਉਣਾ ਸਿੱਖ ਲਿਆ। ਪ੍ਰੋਪਰ ਸ਼ੇਪ ਦੇ ਵਿੱਚ ਜਿਹੜੇ ਹਥਿਆਰ ਆ ਉਹ ਖੁਦਾਈਆਂ ਤੋਂ ਪ੍ਰਾਪਤ ਹੁੰਦੇ ਆ। ਜਿਹੜਾ ਨਵੇਂ ਪੱਥਰ ਯੁੱਗ ਦਾ ਨਿਵਾਸ ਖੇਤਰ ਆ ਉਹ ਅਸਾਮ, ਬੰਗਾਲ, ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼, ਇੱਧਰ ਸਾਰੇ ਜਿਹੜਾ ਹੈ ਕਸ਼ਮੀਰ ਤੱਕ ਵੀ ਇਹਦੇ ਅਵਸ਼ੇਸ਼ ਜਿਹੜੇ ਆ ਪ੍ਰਾਪਤ ਹੁੰਦੇ ਆ ਨਵੇਂ ਪੱਥਰ ਯੁੱਗ ਦੇ। ਫਿਰ ਜੇ ਗੱਲ ਕਰੀਏ ਕਿ ਕਸ਼ਮੀਰ ਦੇ ਵਿੱਚ ਇੱਕ ਬੁਰਜਹੋਮ ਦਾ ਨਾਮ ਦਾ ਇਲਾਕਾ ਹੈ, ਜਿਹੜੀ ਧਿਆਨ ਰੱਖਣ ਯੋਗ, ਸਾਡੇ ਚੇਤੇ ਰੱਖਣ ਵਾਲੀ ਗੱਲ ਆ। ਬੁਰਜਹੋਮ ਦੇ ਇਲਾਕੇ ਦੇ ਵਿੱਚ ਜਿਹੜੇ ਬੜੇ ਅਵਸ਼ੇਸ਼ ਇਹਨਾਂ ਦੇ ਹਥਿਆਰਾਂ ਦੇ, ਪੱਥਰਾਂ ਦੇ, ਨਵੇਂ ਪੱਥਰ ਯੁੱਗ ਦੇ ਸਮੇਂ ਦੇ ਮਿਲੇ ਆ। ਉੱਥੋਂ ਕੜਿਆਂ ਵਾਂਗੂ ਇੱਕ ਸ਼ੈ ਚੂੜੀਆਂ ਵਰਗੀ ਵੀ ਮਿਲੀ ਆ, ਹੋ ਸਕਦਾ ਉਸ ਸਮੇਂ ਪੁਰਸ਼ ਜਾਂ ਮਹਿਲਾਵਾਂ ਕੋਈ ਪਾਉਂਦੀਆਂ ਹੋਣਗੀਆਂ। ਹੋਰ ਵੀ ਕਈ ਤਰ੍ਹਾਂ ਦੇ ਹਥਿਆਰ, ਸਮਾਨ। ਫਿਰ ਨਵੇਂ ਪੱਥਰ ਯੁੱਗ ਦੇ ਵਿੱਚ ਜਿਹੜਾ ਆ ਇੱਕ ਚੰਗੀ ਚੀਜ਼ ਮਨੁੱਖ ਨਾਲ ਇਹ ਵਾਪਰਦੀ ਹੈ ਕਿ ਉਹਦਾ ਜਿਹੜਾ ਘੁਮੱਕੜ ਜੀਵਨ ਆ, ਉਹ ਫਿਰ ਤੁਰ ਕੇ ਸਮਾਂ ਕੱਟਣ ਵਾਲਾ ਜਿਹੜਾ ਆ ਉਹ ਬਦਲ ਜਾਂਦਾ ਹੈ ਪੱਕੇ ਨਿਵਾਸਾਂ ਦੇ ਵਿੱਚ। ਉਹਨੇ ਹੌਲੀ ਹੌਲੀ ਆਪਣੇ ਕੋਈ ਕਿਸੇ ਨੇ ਗੁਫਾ ਦੇ ਢੰਗ ਦਾ, ਕਿਸੇ ਨੇ ਕਿਸੇ ਤਰੀਕੇ ਦਾ, ਕਿਸੇ ਨੇ ਥੋੜ੍ਹਾ ਬਹੁਤਾ ਕੱਚੀ ਮਿੱਟੀ ਦਾ ਜਾਂ ਕਿਸੇ ਤਰੀਕੇ ਦਾ ਆਪਣਾ ਚਾਰ ਦੀਵਾਰੀ ਕਰਨੀ ਸਿੱਖ ਲਈ, ਆਪਣਾ ਸਿਰ ਲੁਕਾਉਣ ਲਈ ਸਿਰ ਲੁਕਾਵਾ ਬਣਾਉਣਾ, ਆਪਣਾ ਛੋਟਾ ਜਿਹਾ ਮਕਾਨ ਕਹਿ ਲਓ ਜਾਂ ਆਪਣੀ ਕੋਈ ਜਗ੍ਹਾ ਰਾਤ ਕੱਟਣ ਵਾਸਤੇ ਜਾਂ ਠਹਿਰਨ ਵਾਸਤੇ ਬਣਾਉਣੀ ਸ਼ੁਰੂ ਕਰ ਲਈ। ਉਹਦੇ ਨਾਲ ਫਿਰ ਕੀ ਫਰਕ ਪੈਂਦਾ ਹੈ ਕਿ ਜਦੋਂ ਪੱਕੇ ਨਿਵਾਸ ਬਣਨੇ ਸ਼ੁਰੂ ਹੋ ਗਏ ਤੇ ਟੋਲੀਆਂ ਬਣਾ ਬਣਾ ਕੇ ਜਿਹੜਾ ਘੁੰਮਣਾ ਆ, ਆਸੇ-ਪਾਸੇ ਤੁਰੇ ਫਿਰਨਾ, ਜਿੱਦਾਂ ਜੰਗਲ ਦੇ ਵਿੱਚ ਜੰਗਲੀ ਜਾਨਵਰ ਟੋਲੀ ਬਣਾ ਕੇ ਘੁੰਮਦੇ ਫਿਰਦੇ ਆ, ਉਹ ਕੰਮ ਖਤਮ ਹੋਣਾ ਸ਼ੁਰੂ ਹੋ ਗਿਆ ਤੇ ਉਹਦਾ ਇੱਕ ਸਮਾਜਿਕ ਜੀਵਨ ਦਾ ਉਦੈ ਜਿਹੜਾ ਆ, ਸਮਾਜਿਕ ਜੀਵਨ ਦੀ ਸ਼ੁਰੂਆਤ ਜਿਹੜੀ ਆ, ਉਹ ਇੱਥੋਂ ਹੋ ਜਾਂਦੀ ਹੈ ਨਵੇਂ ਪੱਥਰ ਯੁੱਗ ਦੇ ਵਿੱਚ ਮਨੁੱਖ ਦੀ। ਉਹ ਸਮਾਜਿਕ ਤਰੀਕੇ ਦੇ ਨਾਲ ਉਹਨੂੰ ਹੌਲੀ ਹੌਲੀ ਰਹਿਣਾ ਸ਼ੁਰੂ ਕਰ ਦਿੰਦਾ ਆ। ਸਮੂਹਿਕ ਜੀਵਨ ਜਿਹਨੂੰ ਕਹਿ ਸਕਦੇ ਆ, ਉਹ ਉਹਨੇ ਇੱਥੋਂ ਜੀਣਾ ਸ਼ੁਰੂ ਕਰ ਦਿੱਤਾ। ਆਪਣਾ ਪੱਕੇ ਨਿਵਾਸ ਬਣਾ ਲਏ, ਖਾਣ ਪੀਣ ਦਾ ਪ੍ਰਬੰਧ। ਫਿਰ ਨਵੇਂ ਪੱਥਰ ਯੁੱਗ ਦੇ ਵਿੱਚ ਅੱਗ ਦੀ ਖੋਜ ਵੀ ਮਨੁੱਖ ਕਰਦਾ ਹੈ। ਉਹਨੇ ਪੱਥਰਾਂ ਤੋਂ ਪੱਥਰ ਨਾਲ ਪੱਥਰ ਰਗੜ ਕੇ ਅੱਗ ਬਾਲਣੀ ਸਿੱਖੀ ਜਾਂ ਬਾਂਸ ਤੋਂ ਵੀ ਬਾਅਦ ਵਿੱਚ ਅੱਗ ਬਾਲਣੀ ਮਨੁੱਖ ਬਾਲ ਲੈਂਦਾ ਹੈ। ਹੁਣ ਲੱਕੜਾਂ ਤੋਂ ਅੱਗ ਬਾਲਣੀ ਸਿੱਖੀ। ਫਿਰ ਹੌਲੀ ਹੌਲੀ ਇਸ ਅੱਗ ਦੇ ਉੱਤੇ ਉਹਨੇ ਆਪਣਾ ਭੋਜਨ ਪਕਾਉਣਾ ਸ਼ੁਰੂ ਕਰ ਦਿੱਤਾ। ਜਿਹੜਾ ਕੱਚਾ ਮਾਸ ਖਾਂਦਾ ਸੀਗਾ, ਉਹਦੇ ਤੋਂ ਉਹਦਾ ਇੱਥੇ ਆਣ ਕੇ ਛੁਟਕਾਰਾ ਹੋ ਜਾਂਦਾ। ਨਵੇਂ ਪੱਥਰ ਕਾਲ ਦੇ ਵਿੱਚ, ਨਵੇਂ ਪੱਥਰ ਯੁੱਗ ਦੇ ਵਿੱਚ ਮਨੁੱਖ ਜਿਹੜਾ ਮਾਸ ਵੀ ਪਕਾ ਕੇ ਖਾਣਾ ਸ਼ੁਰੂ ਕਰ ਦਿੰਦਾ ਤੇ ਭੋਜਨ ਵੀ ਪਕਾਉਣ ਦਾ ਉਹਨੂੰ ਚੱਜ ਆ ਗਿਆ, ਭੋਜਨ ਵੀ ਪਕਾਉਣ ਦਾ ਤਰੀਕਾ ਉਹਨੇ ਸਿੱਖ ਲਿਆ, ਭੋਜਨ ਪਕਾ ਕੇ ਖਾਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਜੇ ਗੱਲ ਕਰੀਏ ਕਿ ਹਥਿਆਰਾਂ ਦਾ ਅਸੀਂ ਗਿਣ ਲਿਆ ਕਿ ਹਥਿਆਰ ਉਹਨੇ ਨਵੇਂ ਤਰੀਕੇ ਦੇ ਬਣਾ ਲਏ, ਉਹਦਾ ਰਹਿਣ ਸਹਿਣ ਬਦਲ ਗਿਆ। ਫਿਰ ਉਹਦਾ ਹੋਰ ਕਲਾਵਾਂ ਦੇ ਵਿੱਚ ਵੀ ਰੁਚੀਆਂ ਜਿਹੜੀਆਂ ਉਹਦੀਆਂ ਹੋਣੀਆਂ ਸ਼ੁਰੂ ਹੋ ਗਈਆਂ, ਕਿ ਜਿਵੇਂ ਕਿ ਚਿੱਤਰਕਲਾ ਜਾਂ ਹੋਰ ਸੰਗੀਤ ਦੀ ਕਲਾ ਕੋਈ ਵੀ, ਸਾਰੇ ਪਾਸੇ ਉਹਦਾ ਧਿਆਨ ਜਿਹੜਾ ਬਣਨਾ ਸ਼ੁਰੂ ਹੋ ਗਿਆ। ਫਿਰ ਇਹਦੇ ਤੋਂ ਬਾਅਦ ਪੁਰਾਣੇ ਪੱਥਰ ਕਾਲ ਤੋਂ ਬਾਅਦ ਨਵੇਂ ਪੱਥਰ ਕਾਲ ਦੇ ਵਿੱਚ ਜਿਹੜੀ ਨਵੀਂ ਚੀਜ਼ ਇੱਕ ਹੋਰ ਉੱਭਰ ਕੇ ਆਉਂਦੀ ਆ, ਉਹ ਆਉਂਦੀ ਹੈ ਕਿ ਮਨੁੱਖ ਦੇ ਅੰਦਰ ਜਿਹੜਾ ਧਾਰਮਿਕ ਭਾਵਨਾਵਾਂ ਦਾ ਵਿਕਾਸ ਹੋਣਾ ਸ਼ੁਰੂ ਹੋ ਗਿਆ। ਕਿਉਂਕਿ ਜਦੋਂ ਸਮੂਹਿਕ ਜੀਵਨ ਸ਼ੁਰੂ ਹੋ ਗਿਆ, ਥੋੜ੍ਹਾ ਸੁਰੱਖਿਆ ਦਾ ਅਨੁਭਵ ਉਹਨੂੰ ਅੱਗੇ ਨਾਲੋਂ, ਪਹਿਲਾਂ ਨਾਲੋਂ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ। ਦੂਜਾ, ਉਹਦਾ ਜੀਵਨ ਜਿਹੜਾ ਆ ਉਹ ਇੱਕ ਸੀਕੁਐਂਸ ਦੇ ਵਿੱਚ ਆ ਗਿਆ, ਇੱਕ ਪੈਟਰਨ ਦੇ ਵਿੱਚ ਆ ਗਿਆ। ਉਹਦੀਆਂ ਜਿਹੜੀਆਂ ਲੋੜਾਂ ਆ, ਉਹਨਾਂ ਦੀ ਪੂਰਤੀ ਕਰਨ ਲਈ ਉਹਨੇ ਆਪਣਾ ਇੱਕ ਪ੍ਰਬੰਧ ਸਹੀ ਤਰੀਕੇ ਨਾਲ ਚਲਾਉਣਾ ਸ਼ੁਰੂ ਕਰ ਦਿੱਤਾ ਕਿ ਭੋਜਨ ਲਈ ਲੋਕਾਂ ਦੀ ਵੰਡ ਹੋ ਗਈ ਕਿ ਆਹ ਭੋਜਨ ਲੈ ਕੇ ਆਉਣਗੇ, ਆਹ ਪਕਾਉਣਗੇ, ਉਹ ਸਾਰਾ ਕੁਝ ਵੰਡ ਵਰਤ ਕੇ ਕੰਮ ਜਿਹੜੇ ਆ ਕੰਮ ਸ਼ੁਰੂ ਹੋ ਗਏ ਸਾਰੇ। ਫਿਰ ਜਦੋਂ ਥੋੜ੍ਹਾ ਜਿਹਾ ਸੈਟਲ ਹੋ ਜਾਂਦਾ ਹੈ, ਫਿਰ ਇਹਨਾਂ ਚੀਜ਼ਾਂ ਵੱਲ ਮਨੁੱਖ ਆਉਂਦਾ ਹੈ। ਕਿਉਂਕਿ ਜਦੋਂ ਰੁੱਝਾ ਹੁੰਦਾ ਆ, ਹੁਣ ਆਪਣੀ ਗੱਲ ਕਰੀਏ ਤੇ ਜੇ ਕੋਈ ਬੰਦਾ ਫ੍ਰੀ ਹੁੰਦਾ ਆ ਜ਼ਿਆਦਾ ਟਾਈਮ, ਤੇ ਉਹ ਜਾਂ ਤਾਂ ਮਾੜੇ ਕੰਮਾਂ ਦੇ ਵਿੱਚ ਸਮਾਂ ਬਤੀਤ ਕਰਨਾ ਸ਼ੁਰੂ ਹੋ ਜਾਂਦਾ, ਗਲਤ ਕੰਮਾਂ ਦੇ ਵਿੱਚ ਪੈ ਜਾਂਦਾ, ਤੇ ਜੇ ਉਹਨੂੰ ਕੋਈ ਚੰਗੀ ਸੰਗਤ ਮਿਲ ਜਾਂਦੀ ਹੈ ਤੇ ਉਹ ਧਾਰਮਿਕ ਵਾਲੇ ਪਾਸੇ ਪਾ ਆਉਂਦਾ, ਧਾਰਮਿਕਤਾ ਵਾਲੇ ਪਾਸੇ ਨੂੰ ਆਉਣਾ ਸ਼ੁਰੂ ਹੋ ਜਾਂਦਾ। ਹੁਣ ਜੇ ਕਿਸੇ ਕੋਲ ਟਾਈਮ ਹੋਊਗਾ ਤੇ ਉਹ ਗੁਰੂ ਘਰ ਜਾ ਕੇ 2-2.5 ਘੰਟੇ ਸੇਵਾ ਕਰੂਗਾ ਜਾਂ ਆਪਣਾ ਨਿਤਨੇਮ ਕਰੂਗਾ। ਇੱਦਾਂ ਹੀ ਉਸ ਸਮੇਂ ਵੀ ਜਦੋਂ ਉਹਨੂੰ ਥੋੜ੍ਹਾ ਸਮਾਂ ਮਿਲਣਾ ਸ਼ੁਰੂ ਹੋ ਗਿਆ, ਥੋੜ੍ਹਾ ਸੁਰੱਖਿਆ ਤੋਂ ਧਿਆਨ ਘਟਿਆ ਉਹਦਾ, ਜਾਂ ਉਹਦਾ ਜੀਵਨ ਥੋੜ੍ਹਾ ਜਿਹਾ ਸੁਖਾਲਾ ਆਇਆ, ਉਹਦਾ ਸੌਖੇ ਤਰੀਕੇ ਨਾਲ ਕੰਮ ਚੱਲਣਾ ਸ਼ੁਰੂ ਹੋਇਆ। ਫਿਰ ਉਹਦੇ ਵਿੱਚ ਧਾਰਮਿਕ ਭਾਵਨਾਵਾਂ ਦਾ ਵਿਕਾਸ ਜਿਹੜਾ ਹੋਣਾ ਸ਼ੁਰੂ ਹੋਇਆ। ਫਿਰ ਨਵੇਂ ਪੱਥਰ ਯੁੱਗ ਦੇ ਵਿੱਚ ਜੇ ਧਾਰਮਿਕ ਭਾਵਨਾਵਾਂ ਦੀ ਗੱਲ ਕਰੀਏ ਤੇ ਉਹ ਮੰਨਿਆ ਜਾਂਦਾ ਹੈ ਕਿ ਉਹਨੇ ਜ਼ਿਆਦਾਤਰ ਸਭ ਤੋਂ ਪਹਿਲਾਂ ਉਸ ਸਮੇਂ ਦੇ ਵਿੱਚ ਦਰਖਤਾਂ ਦੀ ਪੂਜਾ ਕਰਨੀ ਸ਼ੁਰੂ ਕੀਤੀ, ਅੱਗ ਦੀ ਪੂਜਾ ਕਰਨੀ ਸ਼ੁਰੂ ਕੀਤੀ, ਪਾਣੀ ਦੀ ਪੂਜਾ ਕਰਨੀ ਸ਼ੁਰੂ ਕੀਤੀ, ਜਿਹੜੀਆਂ ਕੁਦਰਤੀ ਚੀਜ਼ਾਂ ਆ, ਯਾਨੀ ਕਿ ਉਹਨੇ ਸਮੁੱਚੇ ਰੂਪ ਦੇ ਵਿੱਚ ਇੱਕ ਕੁਦਰਤ ਦੀ ਪੂਜਾ ਕਰਨੀ ਸ਼ੁਰੂ ਕੀਤੀ। ਤੇ ਇੱਕ ਜਿਵੇਂ ਕਿ ਆਪਣੇ ਗੁਰੂ ਨਾਨਕ ਸਾਹਿਬ ਨੇ ਵੀ ਆਰਤੀ ਉਚਾਰਨ ਕੀਤੀ ਆ, ਉਹ ਵੀ ਮਹਾਰਾਜ ਨੇ ਇਸੇ ਤਰੀਕੇ ਨਾਲ ਉਚਾਰੀ ਹੈ ਕਿ ਕੁਦਰਤੀ ਜਿਹੜੀ ਆ ਉਹ ਪ੍ਰਮਾਤਮਾ ਦੀ ਆਰਤੀ ਕਰ ਰਹੀ। ਸੋ ਸਭ ਤੋਂ ਪਹਿਲਾਂ ਮਨੁੱਖ ਨੇ ਸੁਭਾਵਿਕ ਤੌਰ ਤੇ, ਬਾਅਦ ਵਿੱਚ ਅਸੀਂ ਆਪਣੀ ਮਰਜ਼ੀ ਨਾਲ ਆਪਣੇ ਆਪਣੇ ਸਾਰਿਆਂ ਨੇ ਰੱਬ ਬਣਾਉਣੇ ਸ਼ੁਰੂ ਕਰ ਲਏ। ਉਸ ਸਮੇਂ ਜਿਹੜਾ ਮਨੁੱਖ ਨੇ ਉਹ ਕੁਦਰਤੀ ਚੀਜ਼ਾਂ ਦੀ ਪੂਜਾ ਕਰਨੀ ਸ਼ੁਰੂ ਕੀਤੀ। ਜਿਹੜਾ ਜਿਹੜਾ ਉਹਨੂੰ ਸਰੋਤ ਕੁਦਰਤ ਦਾ ਲੱਗਿਆ ਕਿ ਇਹ ਮੇਰੇ ਤੋਂ ਜ਼ਿਆਦਾ ਸਮਰੱਥਾਵਾਨ ਆ, ਉਹਦੀ ਉਹਨੇ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਜਿਵੇਂ ਵੀ ਮਨੁੱਖ ਦੇ ਸੁਭਾਅ ਦੇ ਵਿੱਚ ਹੀ ਗੱਲ ਹੁੰਦੀ ਹੈ ਕਿ ਜਿਹੜੀ ਚੀਜ਼ ਉਹਨੂੰ ਲੱਗਦੀ ਆ ਕਿ ਇਹ ਮੇਰੇ ਤੋਂ ਜ਼ਿਆਦਾ ਤਾਕਤਵਰ ਹੈ ਜਾਂ ਇਹਦੇ ਤੇ ਕੋਈ ਵੱਖਰੀ ਸਮਰੱਥਾ ਆ, ਇਹਦੀ ਕੋਈ ਵੱਖਰੀ ਹੋਂਦ ਆ, ਉਹਦੀ ਫਿਰ ਉਹਦੇ ਪਾਸੇ ਬਹੁਤ ਜਗਿਆਸਾ ਮਨੁੱਖ ਦੇ ਅੰਦਰ ਜਾਗਦੀ ਹੈ। ਜਿਹੜੇ ਜਿਹੜੇ ਉਸ ਸਮੇਂ ਨਵੇਂ ਪੱਥਰ ਕਾਲ ਦੇ ਵਿੱਚ, ਨਵੇਂ ਪੱਥਰ ਯੁੱਗ ਦੇ ਵਿੱਚ ਮਨੁੱਖ ਨੂੰ ਚੀਜ਼ਾਂ ਲੱਗੀਆਂ, ਕੋਈ ਕੁਦਰਤੀ ਸ਼ੈਆਂ ਐਸੀਆਂ ਲੱਗੀਆਂ ਜਿਹੜੀਆਂ ਉਹਦੀ ਸਮਝ ਤੋਂ ਪਰੇ ਸੀ, ਉਹਨਾਂ ਦੀ ਉਹਨੇ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਫਿਰ ਪੁਰਾਣੇ ਪੱਥਰ ਕਾਲ ਦੇ ਵਿੱਚ ਮਨੁੱਖ ਜਿਹੜਾ ਹੈ ਉਹ ਆਪਣੇ ਢਿੱਡ ਭਰਨ ਤੱਕ ਹੀ ਸੀਮਿਤ ਸੀਗਾ। ਜਦੋਂ ਨਵਾਂ ਪੱਥਰ ਕਾਲ ਆਉਂਦਾ ਆ ਤੇ ਉਹਨੂੰ ਨਵੇਂ ਕੰਮਾਂ ਦੀ ਵੀ ਚੇਟਕ ਲੱਗਦੀ ਆ, ਨਵੇਂ ਪ੍ਰਯੋਜਨ ਉਹਦੇ ਸਾਹਮਣੇ ਆਉਂਦੇ ਆ। ਫਿਰ ਹੌਲੀ ਹੌਲੀ ਉਹਦਾ ਦਿਮਾਗ ਵਿਕਸਿਤ ਹੁੰਦਾ ਆ, ਉੱਨਤੀ ਕਰਦਾ ਕਰਦਾ ਉਹ ਇੱਥੋਂ ਤੱਕ ਪਹੁੰਚਦਾ ਹੈ ਕਿ ਹੌਲੀ ਹੌਲੀ ਉਹਨੂੰ ਪਸ਼ੂ ਪਾਲਣ ਦੀ ਜਾਚ ਆ ਜਾਂਦੀ ਆ। ਜਿਹੜੇ ਪਸ਼ੂ ਜਿਵੇਂ ਦੁਧਾਰੂ ਪਸ਼ੂ ਜਾਂ ਹੋਰ ਪਸ਼ੂ ਉਹਨੂੰ ਕੰਮ ਦੇਣ ਵਾਲੇ ਮਹਿਸੂਸ ਹੁੰਦੇ ਆ, ਉਹਨਾਂ ਦੀ ਪਾਲਣਾ ਸ਼ੁਰੂ ਕਰ ਦਿੰਦਾ, ਉਹਨਾਂ ਨੂੰ ਆਪਣੇ ਲਈ ਵਰਤਣਾ ਸ਼ੁਰੂ ਕਰ ਦਿੰਦਾ। ਫਿਰ ਹੌਲੀ ਹੌਲੀ ਪਸ਼ੂ ਪਾਲਣ ਦੇ ਨਾਲ ਨਾਲ ਖੇਤੀ ਕਰਨੀ ਵੀ ਮਨੁੱਖ ਇਸ ਪੱਥਰ ਕਾਲ ਦੇ ਵਿੱਚ, ਨਵੇਂ ਪੱਥਰ ਕਾਲ ਦੇ ਵਿੱਚ ਸਿੱਖਣੀ ਸ਼ੁਰੂ ਕਰ ਦਿੰਦਾ। ਆਪਣੀ ਲੋੜ ਅਨੁਸਾਰ ਚੀਜ਼ਾਂ ਜਿਹੜੀਆਂ ਬੀਜਣੀਆਂ, ਉਗਾਉਣੀਆਂ ਉਹਨੂੰ ਆ ਜਾਂਦੀਆਂ। ਫਿਰ ਨਵੇਂ ਪੱਥਰ ਕਾਲ ਦੇ ਵਿੱਚ ਹੋਰ ਨਵੀਂ ਚੀਜ਼ ਜਿਹੜੀ ਵਾਪਰਦੀ ਹੈ ਉਹ ਆ ਕਿ ਉਹਦੇ ਜਿਹੜੇ ਆ ਕੱਪੜੇ ਵੀ ਵਿਕਸਿਤ ਹੋ ਜਾਂਦੇ, ਜਿਵੇਂ ਫਸਲਾਂ ਬੀਜਣੀਆਂ ਸ਼ੁਰੂ ਕਰ ਦਿੰਦਾ, ਕਪਾਹ ਦੀ ਖੋਜ ਵੀ ਕਰ ਲੈਂਦਾ। ਫਿਰ ਉਹਦੇ ਨਾਲ ਜਿਹੜੇ ਸਿਰਫ ਖੱਲ ਤੱਕ ਜਾਂ ਪੱਤਿਆਂ ਤੱਕ ਸੀਮਿਤ ਸੀਗੇ ਉਹਦੇ ਕੱਪੜੇ, ਉਹ ਉੱਨ ਦੇ ਵੀ ਬਣਨੇ ਜਿਹੜੇ ਆ ਸ਼ੁਰੂ ਹੋ ਜਾਂਦੇ ਆ, ਰੂੰ ਦੇ ਬਣਨੇ ਸ਼ੁਰੂ ਹੋ ਜਾਂਦੇ ਆ। ਉਹਦੇ ਤੋਂ ਬਾਅਦ ਨਵੇਂ ਪੱਥਰ ਕਾਲ ਦੇ ਵਿੱਚ ਜਿਹੜਾ ਮਨੁੱਖ ਆ ਉਹ ਖਾਣ ਪੀਣ ਦੇ ਲਈ ਮਿੱਟੀ ਦੇ ਬਰਤਨ ਵੀ ਜਿਹੜੇ ਆ ਖੁਦਾਈਆਂ ਤੋਂ ਪ੍ਰਾਪਤ ਹੁੰਦੇ ਆ, ਜਿਨ੍ਹਾਂ ਦੇ ਵਿੱਚ ਉਹਦਾ ਭੋਜਨ ਦਾ ਜਾਂ ਆਪਣੇ ਤਰਲ ਪਦਾਰਥ ਜੋ ਵੀ ਖਾਣ ਪੀਣ ਨੂੰ ਜੋ ਚੀਜ਼ਾਂ ਵਰਤਦਾ ਸੀਗਾ, ਉਹ ਜਿਹੜੀਆਂ ਆ ਉਹਦੇ ਵਿੱਚ ਮੁਕੰਮਲ ਉਹਨੂੰ ਸਹੀ ਤਰੀਕੇ ਦੇ ਨਾਲ ਪ੍ਰਾਪਤ ਹੋਣੀਆਂ, ਵਰਤਣੀਆਂ ਸ਼ੁਰੂ ਕਰ ਦਿੰਦਾ। ਮਿੱਟੀ ਦੇ ਬਰਤਨ ਵੀ ਜਿਹੜੇ ਖੁਦਾਈਆਂ ਤੋਂ ਪ੍ਰਾਪਤ ਹੁੰਦੇ ਆ।
ਇਸ ਦੇ ਨਾਲ ਹੀ ਹੋਰ ਵੀ ਜਿੰਨੀਆਂ ਵੀ ਚੀਜ਼ਾਂ ਉਹਦੇ ਵਿਕਾਸ 'ਚ ਆਉਂਦੀਆਂ, ਉਹ ਸਾਰੀਆਂ ਅਸੀਂ ਲਗਭਗ ਡਿਸਕਸ ਕਰ ਚੁੱਕੇ ਹਾਂ। ਸੋ ਇਹਨੂੰ ਦੋ ਚੀਜ਼ਾਂ 'ਚ ਵੀ ਆ ਸਕਦਾ ਆ ਕਿ ਪੁਰਾਣੇ ਪੱਥਰ ਕਾਲ ਤੇ ਨਵੇਂ ਪੱਥਰ ਕਾਲ ਦੇ ਯੁੱਗ ਦੇ ਵਿੱਚ ਆਪਸੀ ਅੰਤਰ, ਜਾਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਵੀ ਜਿਹੜਾ ਆ ਅਸੀਂ ਉਹਨਾਂ ਦਾ ਡਿਸਕ੍ਰਾਈਬ ਕਰ ਸਕਦੇ ਹਾਂ ਕਿ ਪੁਰਾਣੇ ਪੱਥਰ ਕਾਲ ਦੇ ਵਿੱਚ ਵੀ ਜੋ ਜੋ ਵੀ ਇਹ ਚਾਰ ਪੰਜ ਪੁਆਇੰਟ ਉਹਨਾਂ ਦੇ ਮੇਨ ਤੌਰ ਤੇ ਬਣਦੇ ਆ, ਹੋਰ ਜਿੰਨੇ ਸਾਡੇ ਕੋਲ ਬਣਾਏ ਜਾ ਸਕਣ ਅਸੀਂ ਬਣਾ ਸਕਦੇ ਹਾਂ ਇਹਦੇ ਪੇਪਰ ਦੇ ਲਈ ਵੀ, ਕਿ ਨਵਾਂ ਪੱਥਰ ਕਾਲ ਦੇ ਵਿੱਚ, ਜਿਵੇਂ ਪੁਰਾਣੇ ਪੱਥਰ ਕਾਲ ਦੇ ਵਿੱਚ ਰਹਿਣ ਸਹਿਣ, ਉਹਨਾਂ ਦੇ ਔਜ਼ਾਰ, ਫਿਰ ਉਹਨਾਂ ਦੀ ਆਜੀਵਿਕਾ ਦੇ ਸਾਧਨ, ਨਿਵਾਸ ਖੇਤਰ, ਉਹਨਾਂ ਦੇ ਕੱਪੜੇ ਗਹਿਣੇ, ਕਲਾ ਸੰਗੀਤ, ਧਾਰਮਿਕ ਭਾਵਨਾਵਾਂ ਦਾ ਵਿਕਾਸ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਮੁੱਖ ਰੂਪ ਵਿੱਚ ਮੈਂ ਇੱਕ ਵਾਰੀ ਫੇਰ ਜਿਹੜੇ ਪੁਆਇੰਟ ਰਿਪੀਟ ਕਰ ਦਿੱਤੇ ਆ, ਉਹ ਸਾਰੇ ਜਿਹੜੇ ਆ ਇਹਨਾਂ ਨੂੰ ਐਕਸਪਲੇਨ ਅਸੀਂ ਚੰਗੇ ਤਰੀਕੇ ਦੇ ਨਾਲ ਹੁਣ ਕੁਝ ਵੀਡੀਓ ਦੇ ਮਾਧਿਅਮ ਰਾਹੀਂ ਜਾਂ ਕੁਝ ਨੋਟਸ ਵਗੈਰਾ ਅਸੀਂ ਪੜ੍ਹ ਕੇ ਚੰਗੀ ਤਰ੍ਹਾਂ ਐਕਸਪਲੇਨ ਕਰ ਸਕਦੇ ਹਾਂ। ਸੋ ਇਸੇ ਤਰ੍ਹਾਂ ਵੀਡੀਓਜ਼ ਦੇ ਨਾਲ ਜੁੜੇ ਰਹੋ। ਇਹ ਸਾਰੀ ਸੀਰੀਜ਼ ਜਿਹੜੀ ਆ ਲਗਾਤਾਰ ਅਸੀਂ ਅਪਲੋਡ ਕਰਦੇ ਰਵਾਂਗੇ। ਸੈਕੰਡ ਯੂਨਿਟ ਇਹਦੇ ਨਾਲ ਸਾਡੀ ਕੰਪਲੀਟ ਹੁੰਦੀ ਆ। ਸਾਰੀਆਂ ਯੂਨਿਟਾਂ ਦੇ ਉੱਪਰ ਅਸੀਂ ਵੀਡੀਓਜ਼ ਜਿਹੜੀਆਂ ਅਪਲੋਡ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।